ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਵਪਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਟਾਈਮ ਬਾਅਦ ਚਾਰ, ਇੱਕ ਬੂਰੀ, ਇੱਕ ਕਾਲੀ ਤੇ ਦੋ ਜਰਸੀ ਵੈੜਾਂ ਦੀ ਵੀਡੀਓ ਬਣਾਉਣੀ। ਇੱਕ ਪਹਿਲਣ ਆ ਤੇ ਦੂਜੀ ਮੈਂ ਨਾ ਉਹ ਦੂਜੇ ਸੂਏ ਆ, ਤੀਜੇ ਸੂਏ। ਸੋ ਆਜੋ ਆਪਾਂ ਨਾਲ ਦੀ ਨਾਲ ਸ਼ੇਅਰ ਕਰਦੇ ਆਂ ਅਗਲੀ ਇਨਫੋਰਮੇਸ਼ਨ। ਆਇਆ ਵੀਰ ਇੱਥੇ। ਇਹਦਾ ਕੀ ਮੁੱਲ ਆ? ਇਹਦਾ ਕੱਚੀ ਬਹੁਤ ਹੈ।
ਇਹ ਜੀ ਲੈਂਦੀ ਆ ਦਸ ਦਿਨ।
ਤਿਲਾਂ ਵਾਲੀ ਬੂਰੀ ਆ ਬਾਈ, ਵੇਖ ਲਓ, ਜਿਹਦੀ ਸਪੈਸ਼ਲ ਡਿਮਾਂਡ ਰਹਿੰਦੀ ਆ। ਕੱਦ ਕਾਠ ਵੇਖ ਲਓ ਕਿ ਹਜੇ ਬਹੁਤ ਟਾਈਮ ਲੈ ਜਾਣਾ ਇਹਨੇ। ਲੈ ਅਮ, ਤੁਸੀਂ ਹਾਈਟ ਚੈੱਕ ਕਰ ਸਕਦੇ ਹੋ ਏਡੀ, ਮਤਲਬ ਕੱਦ ਪੂਰਾ ਵੱਡਾ ਆ, ਸਿੰਘਾਂ ਦੀ ਵੀ ਸੋਹਣੀ ਆ। ਇਹ ਕਿੰਨੇ ਸੂਏ ਆ?
ਦੂਜਾ ਸੂਆ ਸੂਣਾ।
ਮੇਰਾ ਵੀ ਤੋਰੀ ਇਹਨੂੰ ਆਹ ਥਣ ਵਿਖਾਈ ਇਧਰੋਂ। ਥਣ ਬਹੁਤ ਸੋਹਣੇ ਲੱਗੇ ਇਹਨੂੰ, ਹੱਥ ਦੀ ਚਵਾਈ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ। ਤੇ ਇੱਕ ਖਾਸੀਅਤ ਦੱਸ ਦਿੰਦਾ ਮੈਂ, ਤੁਸੀਂ ਅੱਗੇ ਵੇਖੋ ਨਾਲ ਦੀ ਨਾਲ। ਤੇ ਬਾਕੀ ਜੇ ਕੋਈ ਜੋੜਾ ਲਊ ਉਹਨੂੰ ਭਾਅ 'ਚ ਮਿਲਣੀਆਂ ਦੋਵੇਂ, ਕਿਉਂਕਿ ਇਹਨਾਂ ਦੀਆਂ ਇਕੱਠੀਆਂ ਚੱਲ ਜਾਣੀਆਂ। ਇਹ ਵੀ ਚਾਹੁੰਦੀ ਕਿ ਇੱਕੇ ਘਰੇ ਜਾਣ, ਆਈਆਂ ਵੀ ਇੱਕੋ ਘਰੋਂ ਆਏ। ਹਾਏ ਬਹੁਤ ਬੰਨਾ ਇਹਨੇ। ਹਜੇ ਵੱਟ ਤੁਸੀਂ ਵੇਖ ਸਕਦੇ ਇਹਦੇ 'ਚ ਦਸ ਦਿਨ ਪੰਦਰਾਂ ਹੀ ਸੂੰਦੀ ਨਹੀਂ। ਇਹਦੀ ਡਿਮਾਂਡ ਰਹੂਗੀ ਫੋਨ ਤੇ ਵੀਰੇ, ਜੋ ਵੀ ਇਹਦਾ ਰੇਟ ਹੋਇਆ ਫੋਨ ਤੇ ਹੀ ਕਰਿਓ।
ਅਗਲੇ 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 ਬੰਨ ਅਗਲੇ ਬੰਨ ਕੋਲ ਅੱਛੇ।
ਲਓ ਬਈ, ਆ ਗਈ ਦੂਜੇ ਨੰਬਰ ਤੇ। ਆਹ ਵੀਰੇ ਆ ਲੈ ਕੇ ਕੈਮਰਾ ਇੱਧਰ। ਇਹ ਬਹੁਤ ਹੀ ਜ਼ਿਆਦਾ ਇਹਦਾ ਬਾਡੀ ਸਟਰਕਚਰ ਹੀ ਵੱਡਾ, ਮਤਲਬ ਕਿ ਵਜਨਦਾਰ ਕਹਿ ਸਕਦੇ ਆ। ਇਹਨੂੰ ਵਿਖਾਈ ਪਿੱਠ ਤੋਂ। ਇਹ ਵੀ ਅਜੇ ਦਸ ਦਿਨ ਕੱਚੀ ਆ। ਐਨ ਤੋਰੀ ਮਾੜੀ ਜੀ। ਆਹ ਬਹਾਨਾ ਦੇਖਿਓ ਇਹਦਾ ਕਿੰਨੀ ਢਿੱਲ ਜੀ। ਤੇ ਥਣ ਇਹਦਾ ਵੀ ਬੜਾ ਸੋਹਣਾ। ਇਹ ਦੋ ਮ- ਦੋਵੇਂ ਮੱਝਾਂ ਹੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਵਾਲੀਆਂ, ਤੇ ਦੋਵੇਂ ਦਸ ਦਸ ਦਿਨ ਕੱਚੀਆਂ। ਤੇ ਜਿਹੜੀ ਰੁੱਤ 'ਚ ਇਹ ਸੂੰਦੀਆਂ ਤੇ ਇਹਨਾਂ ਦਾ ਮੁੱਲ ਹੋਰ ਹੀ ਹੋਣਾ, ਕਿਉਂਕਿ ਹਜੇ ਗਾਹਕ ਘੱਟ ਆ ਇਹਨਾਂ ਦਿਨਾਂ 'ਚ। ਦਸਾਂ ਦਿਨਾਂ ਜਦੋਂ ਤਿਆਰ ਹੋ ਗਈ, ਗਾਹਕ ਆ ਗਿਆ, ਇਹ ਤਾਂ ਲੱਭਣੀਆਂ ਨਹੀਂ। ਘਰ ਰੱਖਣ ਨੂੰ ਦੋਵਾਂ ਬੈਸਟ ਆਪਸ਼ਨ। ਲਓ ਬਈ, ਦਿਖਾ ਮੇਰਾ ਵੀਰ। ਹਜੇ ਇਹਨੇ ਕਿੰਨਾ ਭਰਨਾ ਥੱਲੋਂ, ਤੇ ਹੈਗੀ ਪਤਲੇ ਚੰਮ ਦੀ, ਹੈ ਨੀ ਮੋਟੇ ਦੀ। ਇਹਦਾ ਮੁੱਲ ਵੀ ਰਹੂ ਫੋਨ ਤੇ ਹੀ। ਤੇ ਆ ਜਾਓ ਬਈ ਮਿੱਤਰੋ ਤੀਜੇ ਨੰਬਰ ਤੇ। ਆਹ ਹੈਗੀ ਪਹਿਲਣ ਵੈੜ ਆ, ਦੋ ਦੰਦ ਨਾ?
ਦੋ ਦੰਦ।
ਦੋ ਦੰਦ ਜਰਸੀ, ਚੈੱਕ ਕਰ ਸਕਦੇ ਹੋ। ਆ ਵੀ ਖੋਲ ਕੇ ਵਿਖਾਈ। ਲਓ ਬਈ, ਤੀਜੇ ਨੰਬਰ ਤੇ ਜਿਹੜੀ ਇਹ ਆ, ਇਹ ਪਹਿਲਣ ਆ। ਜਿਵੇਂ ਕਈ ਲੋਕ ਜਰਸੀ ਦਾ ਦੁੱਧ ਪਸੰਦ ਕਰਦੇ ਕਿਉਂਕਿ ਫੈਂਟ ਫੂੰਡ ਦੀ ਜ਼ਿਆਦਾ ਹੁੰਦੀ ਆ। ਚੈੱਕ ਕਰ ਲਓ ਬਈ, ਹਜੇ ਇਹਨੇ ਵੀ ਲੈ ਜਾਣੇ ਸੱਤ ਅੱਠ ਦਿਨ, ਇਹ ਵੀ ਨਹੀਂ ਸੱਤ ਅੱਠ ਦਿਨ ਸੂੰਦੀ। ਤੇ ਥਣ ਪਹਿਲਾਂ ਨੇ ਵੇਲੋ ਕਿੱਡਾ ਸੋਹਣਾ ਕੱਢਿਆ ਵੱਡਾ।
ਇਹਦਾ ਕੀ ਮੁੱਲ? ਤੇ ਫੋਨ ਤੇ ਹੀ
ਇਹ ਆਪਾਂ ਦੇ ਦਾਂਗੇ ਸੱਤਰ ਦੀ ਦੇ ਦਾਂਗੇ।
ਪਹਿਲੇ ਨਾ, ਬਾਕੀ ਇਹਨਾਂ ਨਾਲ ਗੱਲ ਕਰ ਲਿਓ, ਮੌਕੇ ਤੇ ਹੋ ਜੂ ਗੱਲਬਾਤ।
ਮੌਕੇ ਤੇ ਮਾਨਤਾਨ।
ਆਹ ਆ ਗਈ ਬਈ ਜਰਸੀ ਚੌਥੀ, ਇਹ ਹੈਗੀ ਤੀਜੇ ਸੂਏ। ਇਹ ਕਿੰਨੇ ਦਿਨ ਲੈ ਜੂ ਜੀ?
ਇਹ ਜੇ ਲੈਂਦੀ ਆ ਕੋਈ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਠੀਕ ਆ, ਲੈ ਤੋਰ ਵੀਰ ਮੇਰਾ। ਇਹਦੇ ਵੀ ਥਣ ਬਹੁਤ ਹੱਥ ਵਾਲੇ, ਹੱਥ ਦੀ ਚਵਾਈ ਵਾਲੇ, ਮਸ਼ੀਨ ਦੀ ਵਾਲੇ ਵੀ, ਦੋਵਾਂ ਜੀ ਪਰਫੈਕਟ ਆ। ਇਹ ਵੀ ਨਹੀਂ ਸੁਣਦੀ ਅਜੇ ਸੱਤ ਅੱਠ ਦਿਨ। ਤੇ ਬਾਕੀ ਇਹਦਾ ਮੁੱਲ ਕੀ?
ਇਹ ਕਾਰਡ ਦੀ ਦੇ ਦਾਂਗੇ।
ਇਕਾਹਠ ਹਜ਼ਾਰ ਇਹ ਡਿਮਾਂਡ ਕਰਦੇ, ਬਾਕੀ ਬਾਰਗਨਿੰਗ ਟਾਈਮ ਤੇ ਫੋਨ ਲਾਉਂਗੇ ਤੇ ਹੋ ਜਾਣੀ ਆ। ਬਾਕੀ ਇਹਨਾਂ ਦਾ ਨੰਬਰ ਸ਼ੇਅਰ ਦੱਸੋ ਕਿੰਨਾ ਨੰਬਰ ਦੱਸੀ ਵੀਰ।
ਅਠਾਨਵੇਂ ਅੱਠ ਛਿਆਸੀ ਸਤਵੰਜਾ ਤਿੰਨ ਚੁਰਾਸੀ।
ਹੂੰ ਇਹ ਤੇ ਤੁਸੀਂ ਕਾਲ ਕਰ ਸਕਦੇ ਹੋ, ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਕਾਲ ਕਰਕੇ ਇਹਨਾਂ ਨੂੰ ਕੰਟੈਕਟ ਕਰਕੇ ਮੱਝ ਲੈ ਸਕਦੇ ਹੋ। ਆਪਦੀ ਕੋਈ ਮੱਝ ਕਟਾਉਣੀ ਉਹ ਵੀ ਵਿੱਚ ਕੱਟੀ ਜਾਊਗੀ, ਕੋਈ ਤੁਹਾਡਾ ਡੰਗਰ ਸੂਣ ਵਾਲਾ ਉਹ ਵੀ ਵਿੱਚ ਕੱਟਿਆ ਜਾਊ ਤੇ ਇਹ ਦੇ ਦੇਣਗੇ ਤੁਹਾਨੂੰ। ਪੰਜਾਬ 'ਚ ਕਿਸੇ ਵੀ ਥਾਂ ਤੇ ਤੁਹਾਨੂੰ ਡਿਲੀਵਰੀ ਇਹਨਾਂ ਦੀ ਮਿਲ ਜੂਗੀ। ਤੁਸੀਂ ਫੋਨ ਤੇ ਚੈੱਕ ਕਰਨੀ ਆ, ਜ਼ਿੰਮੇਵਾਰੀ ਆਪਦੀ ਤੇ ਤੁਹਾਨੂੰ ਥਾਂ ਚੈੱਕ ਕਰਾ ਕੇ ਭੇਜਣਗੇ। ਇੱਥੇ ਆਣ ਕੇ ਚੈੱਕ ਕਰ ਲਓ, ਉਹਦੇ ਨਾਲ ਦੀ ਕੋਈ ਰੀਸ ਨਹੀਂ। ਬਾਕੀ ਨੰਬਰ ਇੱਕ ਵਾਰੀ ਵੀਰ ਫੇਰ ਬੋਲ ਦਿਓ।
ਅਠਾਨਵੇਂ ਅੱਠ ਸੌ ਛਿਆਸੀ ਸਤਵੰਜਾ ਤਿੰਨ ਚੁਰਾਸੀ।
ਹਾਂਜੀ, ਤੇ ਇਹ ਨੰਬਰ ਆ, ਕਾਲ ਕਰ ਲਿਓ ਜੀ ਇੱਥੇ।